ਮੇਰੀ ਇੱਕੋ ਹੀ ਬੇਨਤੀ ਹੈ, ਦੋਵੇਂ ਹੱਥ ਜੋੜ ਕੇ ਮੂਲ ਮੰਤਰ ਸਾਹਿਬ ਨਾਲ ਜ਼ਰੂਰ ਜੁੜਨਾ। ਮੂਲ ਮੰਤਰ ਸਾਹਿਬ ਚੌਵੀ ਮਿੰਟ ਜ਼ਰੂਰ ਕਰਿਆ ਕਰੋ। ਨਲਾਇਕ ਬੱਚਾ ਰਾਸ਼ਟਰਪਤੀ ਬਣ ਗਿਆ ਮੂਲ ਮੰਤਰ ਸਾਹਿਬ ਕਰਕੇ। ਆਪਾਂ ਨੂੰ ਕੀ ਕੁਛ ਨਹੀਂ ਮਹਾਰਾਜ ਨੇ ਦੇ ਦੇਣਾ। ਇਸ ਤੋਂ ਵੱਡੀ ਉਦਾਹਰਨ ਕੋਈ ਨਹੀਂ। ਨਲਾਇਕ ਬੱਚਾ ਜਿਹਨੂੰ ਕੁੱਟ ਪੈਂਦੀ ਸੀ ਘਰੋਂ ਵੀ ਤੇ ਮਾਸਟਰ ਤੋਂ ਵੀ, ਰੋਣ ਲੱਗ ਪਿਆ। ਗ੍ਰੰਥੀ ਸਾਹਿਬ ਕਹਿੰਦੇ ਕੀ ਗੱਲ ਹੋ ਗਈ? ਕਹਿੰਦੇ ਘਰੋਂ ਵੀ ਕੁੱਟ ਪੈਂਦੀ ਤੇ ਮਾਸਟਰ ਤੋਂ ਵੀ ਕੁੱਟ ਪੈਂਦੀ, ਯਾਦ ਹੀ ਨਹੀਂ ਰਹਿੰਦਾ ਕੁਝ। ਮੂਲ ਮੰਤਰ ਸਾਹਿਬ ਮਿਲਿਆ, ਜਪਣਾ ਸ਼ੁਰੂ ਕੀਤਾ। ਕਹਿੰਦੇ ਇੱਕ ਦਿਨ ਪਾਕਿਸਤਾਨ ਦਾ ਉਹ ਰਾਸ਼ਟਰਪਤੀ ਬਣਿਆ। ਕੀ ਕੁਛ ਨਹੀਂ ਮਹਾਰਾਜ ਦੇਣਗੇ। ਜਪ ਕੇ ਦੇਖੋ, ਜਪਣਾ ਭਗਤੀ ਕਰੀਏ ਆਪਾਂ। ਗੁਰੂ ਨਾਨਕ ਸਾਹਿਬ ਕਹਿੰਦੇ ਤੂੰ ਚਿੰਤਨ ਕਰ, ਚਿੰਤਾ ਨਾ ਕਰ। ਆਪਾਂ ਚਿੰਤਾ ਕਰ ਰਹੇ ਹਾਂ, ਚਿੰਤਨ ਨਹੀਂ ਕਰਦੇ। ਚਿੰਤਾ ਛੱਡ ਦੋ, ਗੁਰੂ ਨਾਨਕ ਸਾਹਿਬ ਨਾਲ ਜੁੜੀਏ, ਮਹਾਰਾਜ ਨੂੰ ਹਿਰਦੇ 'ਚ ਵਸਾਈਏ। ਹਿਰਦੇ ਘਰ ਵਿੱਚ ਗੁਰੂ ਨਾਨਕ ਸਾਹਿਬ ਨੂੰ ਬਿਠਾਓ, ਮੂਲ ਮੰਤਰ ਸਾਹਿਬ ਦਾ ਕਰੋ ਜਾਪ, ਤੁਹਾਨੂੰ ਘਾਟ ਨਹੀਂ ਕੋਈ ਆਉਣੀ। ਆਪਾਂ ਤਾਂ ਮਹਾਰਾਜ ਖਜ਼ਾਨਾ ਦੇ ਕੇ ਗਏ ਨੇ ਬਹੁਤ ਵੱਡਾ, ਜਪਣ ਦੀ ਲੋੜ ਆ। ਉਹ ਕੰਮ ਆਪਾਂ ਕਰ ਰਹੇ ਹਾਂ ਜਿਨ੍ਹਾਂ ਦਾ ਫਾਇਦਾ ਨਹੀਂ ਕੋਈ। ਸ਼ਬਦਾਂ ਦਾ ਜਾਪ ਤਾਂ ਕਰਕੇ ਦੇਖੋ, ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਘਾਟ ਨਹੀਂ ਕੋਈ ਆਈ।